ਇਸ ਵੇਲੇ ਦੀ ਵੱਡੀ ਖਬਰ barnala ਤੋਂ ਸਾਹਮਣੇ ਆ ਰਹੀ ਹੈ, ਜਿੱਥੇ barnala ਦੇ ਵਿੱਚ ਪਿਛਲੇ ਦਿਨੀ ਜਿਹੜਾ ਇੱਕ ਸਾਬਕਾ ਸਰਪੰਚ ਦਾ ਗੋਲੀ ਮਾਰ ਕੇ ਕਤ+ਲ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਪੂਰੇ ਇਲਾਕੇ ਸੋਹਾਣਾ ਦੇ ਵਿੱਚ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ ਹੈ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਧਰਨਾ ਪ੍ਰਦਰਸ਼ਨ ਵੀ ਪਿੰਡ ਵਾਸੀਆਂ ਦੇ ਵੱਲੋਂ ਤੇ ਇਲਾਕਾ ਵਾਸੀਆਂ ਦੇ ਵੱਲੋਂ ਲਗਾਇਆ ਗਿਆ ਹੈ। ਲੋਕਾਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਜਿਹੜੀ ਹੈ ਸਰਪੰਚ ਦੇ ਵੱਲੋਂ ਸੁਰੱਖਿਆ ਮੰਗੀ ਗਈ ਸੀ, ਪਹਿਲਾਂ ਵੀ ਸਰਪੰਚ ਦੇ ਉੱਤੇ ਇੱਕ ਵਾਰੀ ਹਮਲਾ ਹੋ ਚੁੱਕਾ ਹੈ, ਪਰ ਫਿਰ ਵੀ ਪੁਲਿਸ ਦੇ ਵੱਲੋਂ ਉਸ ਦੀ ਸੁਰੱਖਿਆ ਨਹੀਂ ਦਿੱਤੀ ਗਈ। ਉਲਟਾ ਜਿਹੜਾ ਉਸ ਦੇ ਕੋਲ ਲਾਇਸੈਂਸੀ ਹਥਿਆਰ ਵੀ ਸੀ, ਉਹ ਵੀ ਜਿਹੜਾ ਖੋਹ ਕੇ ਰੱਖ ਲਿਆ ਗਿਆ, ਉਹ ਵੀ ਲਾਇਸੈਂਸ ਜਿਹੜਾ ਉਹ ਰੱਦ ਕਰ ਦਿੱਤਾ ਗਿਆ। ਤਾਂ ਖਾਸੀ ਨਾਰਾਜ਼ਗੀ ਜਿਹੜੀ ਹੈ ਲੋਕਾਂ ਦੇ ਅੰਦਰ ਦੇਖਣ ਨੂੰ ਮਿਲ ਰਹੀ ਹੈ। ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੇ ਸਰਪੰਚ ਨੇ ਸੁਖਵਿੰਦਰ ਸਿੰਘ ਸਹਿਣਾ, ਜਿਹਦਾ ਬੀਤੇ ਦਿਨੀ ਗੋਲੀ ਮਾਰ ਕੇ ਕਤ+ਲ ਕਰ ਦਿੱਤਾ ਗਿਆ ਸੀ, ਤਾਂ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਜਿੱਥੇ ਇਹ ਪਹਿਲਾਂ ਪੂਰਾ ਮਾਮਲਾ ਪੋਲੀਟੀਕਲ ਐਂਗਲ ਦੇ ਵਿੱਚੋਂ ਦੇਖਿਆ ਜਾ ਰਿਹਾ ਸੀ, ਤਾਂ ਉੱਥੇ ਹੀ ਹੁਣ ਪੁਲਿਸ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਇੱਕ ਵੀਡੀਓ ਜਿਹੜੀ ਉਹ ਸਾਹਮਣੇ ਆਈ ਹੈ, ਜਿਸ ਦੇ ਵਿੱਚ ਜਿਸ ਵਿਅਕਤੀ ਦੇ ਵੱਲੋਂ ਗੋਲੀ ਚਲਾਈ ਗਈ ਹੈ ਤਾਂ ਉਸ ਦੇ ਵੱਲੋਂ ਜਿਹੜਾ ਇੱਕ ਲਾਈਵ ਆਪਣੇ ਨਿੱਜੀ ਸੋਸ਼ਲ ਮੀਡੀਆ ਦੇ ਉੱਤੇ ਹੁੰਦਾ ਹੈ, ਤਾਂ ਉਸ ਵੀਡੀਓ ਦੇ ਵਿੱਚ ਉਸ ਦੇ ਵੱਲੋਂ ਇਹ ਜ਼ਿਕਰ ਕੀਤਾ ਜਾਂਦਾ ਹੈ ਕਿ ਪੈਸਿਆਂ ਦੇ ਲੈਣ ਦੇਣ ਕਰਕੇ ਕਤ+ਲ ਕੀਤਾ ਗਿਆ। ਤਾਂ ਪੁਲਿਸ ਹੁਣ ਇਸ ਮਾਮਲੇ ਦੇ ਵਿੱਚ ਇਸ ਐਂਗਲ ਤੋਂ ਵੀ ਜਿਹੜੀ ਜਾਂਚ ਕਰ ਰਹੀ ਹੈ ਕਿ ਪੂਰਾ ਮਾਮਲਾ ਕਿਤੇ ਪੈਸਿਆਂ ਦੇ ਲੈਣ ਦੇਣ ਕਰਕੇ ਤਾਂ ਨਹੀਂ ਜਿਹੜੀ ਇਹ ਪੂਰੀ ਘਟਨਾ ਵਾਪਰੀ ਹੈ। ਤਾਂ ਹੁਣ ਸਾਰੇ ਐਂਗਲਾਂ ਤੋਂ ਜਿਹੜੀ ਹੈ ਇਸ ਦੀ ਜਾਂਚ ਕੀਤੀ ਜਾਏਗੀ। ਉੱਥੇ ਜੇਕਰ ਗੱਲ ਕਰੀਏ ਤਾਂ ਕੱਲ ਦੇਰ ਰਾਤ ਜਿਹੜਾ ਹੈ ਸ਼ਾਮ ਦੇ ਵੇਲੇ ਇਹ ਖਬਰ ਜਿਹੜੀ ਹੈ ਸਾਹਮਣੇ ਆਈ ਸੀ ਕਿ ਸੋਹਾਣਾ ਪਿੰਡ ਦੇ ਨੌਜਵਾਨ ਸਰਪੰਚ ਦੀ ਜਿਹੜੀ ਹੈ ਇੱਕ ਵਿਅਕਤੀ ਦੇ ਵੱਲੋਂ, ਜੋ ਕਿ ਉਸ ਦਾ ਖਾਸਮ ਖਾਸ ਵਿਅਕਤੀ ਸੀ, ਕਈ ਵਾਰ ਨਾਲ ਵੀ ਇਕੱਠਿਆਂ ਨੂੰ ਦੇਖਿਆ ਗਿਆ, ਤਾਂ ਉਸ ਦੇ ਵੱਲੋਂ ਹੀ ਗੋਲੀ ਮਾਰ ਕੇ ਕਤ+ਲ ਕਰ ਦਿੱਤਾ ਗਿਆ ਸੀ। ਤਾਂ ਬੱਸ ਸਟੈਂਡ ਦੇ ਕੋਲ ਇੱਕ ਪ੍ਰਾਪਰਟੀ ਐਡਵਾਈਜ਼ਰ ਦੀ ਦੁਕਾਨ ਤੇ ਬੈਠੇ ਹੋਏ ਪੂਰਾ ਘਟਨਾਕ੍ਰਮ ਉਦੋਂ ਵਾਪਰਿਆ ਸੀ। ਤਾਂ ਸੁਰੱਖਿਆ ਦੀ ਮੰਗ ਜਿਹੜੀ ਹੈ ਸਰਪੰਚ ਦੇ ਵੱਲੋਂ ਪਹਿਲਾਂ ਹੀ ਕੀਤੀ ਗਈ ਸੀ। ਉੱਥੇ ਹੀ ਕਾਬਿਲੇ ਗੌਰ ਗੱਲ ਇਹ ਵੀ ਹੈ ਕਿ ਇਸ ਸਰਪੰਚ ਸਮੇਤ ਤਿੰਨ ਹੋਰ ਸਰਪੰਚਾਂ ਦੇ ਵੱਲੋਂ ਵਿਧਾਇਕ ਲਾਭ ਸਿੰਘ ਉਗੋਕੇ ਦੇ ਖਿਲਾਫ ਧਰਨਾ ਪ੍ਰਦਰਸ਼ਨ ਵੀ ਦਿੱਤਾ ਗਿਆ ਸੀ। ਇਹ ਜੋ ਸਰਪੰਚ ਹੈ ਖੁਦ ਵੀ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਸੀ, ਆਮ ਆਦਮੀ ਪਾਰਟੀ ਦਾ ਹੀ ਸਰਪੰਚ ਸੀ ਤੇ ਹੁਣ ਮੌਜੂਦਾ ਸਮੇਂ ਦੇ ਵਿੱਚ ਇਸ ਦੀ ਮਾਤਾ ਜਿਹੜੇ ਨੇ ਉਹ ਸੋਹਾਣਾ ਪਿੰਡ ਦੇ ਸਰਪੰਚ ਸਨ। ਪਰ ਜਿਹੜਾ ਹੈ ਕਤ+ਲ ਹੋਇਆ ਹੈ ਤਾਂ ਉਸ ਤੋਂ ਬਾਅਦ ਹੁਣ ਪੁਲਿਸ ਜਾਂਚ ਦੇ ਵਿੱਚ ਜੁਟ ਗਈ ਹੈ। ਪੁਲਿਸ ਵੱਲੋਂ ਹਰ ਐਂਗਲ ਤੋਂ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ, ਪਰ ਪੈਸਿਆਂ ਦੇ ਲੈਣ ਦੇਣ ਦਾ ਜ਼ਿਕਰ ਜਿਵੇਂ ਉਸ ਨੌਜਵਾਨ ਦੇ ਵੱਲੋਂ ਕੀਤਾ ਗਿਆ ਜਿਸ ਦੇ ਵੱਲੋਂ ਹਮਲਾ ਕੀਤਾ ਗਿਆ ਸੀ, ਤਾਂ ਉਸ ਐਂਗਲ ਤੋਂ ਵੀ ਹੁਣ ਪੁਲਿਸ ਕਹਿ ਰਹੀ ਹੈ ਕਿ ਪੈਸਿਆਂ ਦੇ ਲੈਣ ਦੇਣ ਦਾ ਮਾਮਲਾ ਇਹ ਜਾਪ ਰਿਹਾ ਹੈ, ਨਿੱਜੀ ਰੰਜਿਸ਼ ਦਾ ਇਹ ਪੂਰਾ ਮਾਮਲਾ ਜਾਪ ਰਿਹਾ ਹੈ। ਤਾਂ ਤੁਸੀਂ ਖੁਦ ਹੀ ਸੁਣੋ ਕਿ ਐਸਐਸਪੀ barnala ਜਿਹੜੇ ਨੇ ਉਹ ਕੀ ਕੁਝ ਕਹਿ ਰਹੇ ਨੇ।
ਦੇਖੋ, ਅੱਜ ਸ਼ਾਮੀ 4:30 ਵਜੇ ਪਿੰਡ ਸਹਿਣਾ ਦੇ ਵਿੱਚ ਸੁਖਵਿੰਦਰ ਸਿੰਘ ਕਲਕੱਤਾ ਦੀ ਜਿੰਦਰ ਸਿੰਘ ਸਨ of ਭਰਪੂਰ ਸਿੰਘ ਵੱਲੋਂ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀਗੀ। ਮੌਕੇ ਤੇ ਸਾਰੇ ਸੀਨੀਅਰ ਅਫਸਰ ਪਹੁੰਚ ਗਏ ਸੀਗੇ, ਮੈਂ ਆਪ ਵੀ ਮੌਕੇ ਤੇ ਆ ਗਿਆ ਸੀਗਾ। ਪ੍ਰਾਈਮਾ ਫੇਸੀਆ ਜਿਹੜੇ ਮੌਕੇ ਦੇ ਚਸ਼ਮਦੀਦ ਗਵਾਹ ਸੀਗੇ, ਉਹਨਾਂ ਦਾ ਕਹਿਣਾ ਹੈ ਕਿ ਜਿੰਦਰ ਸਿੰਘ ਸੁਖਵਿੰਦਰ ਦੇ ਨਾਲ ਵੀ ਰਹਿੰਦਾ ਸੀਗਾ, ਇਹਨਾਂ ਦੀ ਆਪਸ ਦੀ ਗੱਲਬਾਤ ਵੀ ਸੀਗੀ ਔਰ ਬੱਸ ਸਟੈਂਡ ਦੇ ਨੇੜੇ ਹੀ ਇੱਕ ਪ੍ਰਾਪਰਟੀ ਸਲਾਹਕਾਰ ਦੀ ਦੁਕਾਨ ਹੈ, ਉੱਥੇ ਇਹ ਬੈਠੇ ਸੀਗੇ। ਪ੍ਰਾਈਮਾ ਫੇਸੀਆ ਇਹਨਾਂ ਦੀ ਪਰਸਨਲ ਰੰਜਿਸ਼ ਕਰਕੇ ਕੁਝ ਲੱਗ ਰਿਹਾ ਹੈ। ਸਾਡੇ ਵੱਲੋਂ ਮਲਟੀਪਲ ਟੀਮ ਨੂੰ ਫੀਲਡ 'ਚ ਰਵਾਨਾ ਕੀਤਾ ਗਿਆ ਹੈ। ਇਨੀਸ਼ੀਅਲੀ ਜਿਹੜਾ ਅਕਿਊਜ਼ਡ ਹੈ ਜਿੰਦਰ, ਉਹਦੀ ਲੋਕੇਸ਼ਨ ਪੱਖੋਂ ਦੀ ਆ ਰਹੀ ਸੀਗੀ, ਬਾਅਦ 'ਚ ਉਹਦਾ ਮੋਬਾਈਲ ਸਵਿਚ ਆਫ ਹੋ ਗਿਆ ਹੈ। ਸਾਡੇ ਟੀਮ ਵੱਲੋਂ ਮਲਟੀਪਲ ਥਾਵਾਂ ਤੇ ਰੇਡ ਕੀਤੀ ਜਾ ਰਹੀ ਹੈ। ਅਸੀਂ ਜਲਦ ਤੋਂ ਜਲਦ ਅਕਿਊਜ਼ਡ ਨੂੰ ਵੀ ਕਾਬੂ ਕਰ ਲੈਂਗੇ ਔਰ ਜਿਹੜਾ ਵਿਕਟਿਮ ਦਾ ਪਰਿਵਾਰ ਹੈ, ਉਹਨਾਂ ਦੇ ਬਿਆਨ ਤੇ ਪਰਚਾ ਦਰਜ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਅਸੀਂ ਪ੍ਰੋਪਰ ਡੂੰਘਾਈ ਨਾਲ ਪੜਤਾਲ ਵੀ ਕਰਾਂਗੇ, ਸਾਰੇ ਐਂਗਲ ਨੂੰ ਕਲੀਅਰ ਕਰਾਂਗੇ। ਵਾਰਦਾਤ ਤੋਂ ਥੋੜੀ ਦੇਰ ਪਹਿਲੇ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿਹਦੇ ਵਿੱਚ ਜਿੰਦਰ ਆਪ ਲਾਈਵ ਹੁਆ ਹੈ ਔਰ ਕੁਝ ਪੈਸੇ ਵੈਸੇ ਦੀ ਗੱਲ ਵੀ ਚੱਲ ਰਹੀ ਹੈ, तो ਉਸ ਐਂਗਲ ਨੂੰ ਅਸੀਂ ਵੈਰੀਫਾਈ ਕਰ ਪਾਏਂਗੇ ਜਦੋਂ ਇਹ ਅਕਿਊਜ਼ਡ ਕਾਬੂ ਹੋ ਜਾਏਗਾ। ਇਹਦੇ ਵਿੱਚ ਕੁਝ ਰਿਊਮਰ ਵੀ ਸੋਸ਼ਲ ਮੀਡੀਆ ਤੇ ਸਾਹਮਣੇ ਆ ਰਹੇ ਕਿ ਕੋਈ ਪੋਲੀਟੀਕਲ ਐਂਗਲ ਹੈ। ਐਜ਼ ਆਫ ਨਾਓ ਮੈਂ ਤੁਹਾਡੇ ਰਾਹੀਂ ਇਹ ਅਪੀਲ ਕਰਾਂਗਾ ਕਿ ਕਿਸੇ ਰਿਊਮਰ ਤੇ ਬਿਲੀਵ ਨਾ ਕरें, ਕਿਉਂਕਿ ਜਿਸ ਤਰੀਕੇ ਨਾਲ ਮੌਕੇ ਦੇ ਚਸ਼ਮਦੀਦ ਗਵਾਹਾਂ ਦਾ ਕਹਿਣਾ ਹੈ ਕਿ ਜਿੰਦਰ ਉਸ ਦੁਕਾਨ ਦੇ ਅੰਦਰ ਆਇਆ ਸੀਗਾ, ਬਾਅਦ 'ਚ ਜਦੋਂ ਉਹ ਵਾਪਸ ਜਾਣੇ ਲੱਗਾ, ਉਸ ਵੇਲੇ ਉਹਦੇ ਵੱਲੋਂ ਗਨ ਸ਼ਾਟ ਚਲਾਇਆ ਗਿਆ, ਜਿਸ ਕਰਕੇ ਸੁਖਵਿੰਦਰ ਸਿੰਘ ਕਲਕੱਤਾ ਦੀ ਮੌਤ ਹੋ ਗਈ ਹੈ। ਤੋ ਪ੍ਰਾਈਮ ਫੇਸੀ ਇਹਦੇ ਵਿੱਚ ਕੁਝ ਪਰਸਨਲ ਰੰਜਿਸ਼ ਹੀ ਲੱਗ ਰਹੀ ਹੈ। ਅਸੀਂ ਸਾਰਾ ਵੈਰੀਫਾਈ ਤਫਤੀਸ਼ ਦੌਰਾਨ। ਦੇਖੋ, ਅੱਜ ਸ਼ਾਮੀ 4:30 ਵਜੇ।